ਇੱਧਰ ਉਹ ਵੇਖ ਲਾ ਬਣਾਦਾ ਲਾਦਾ ਜਿੰਦਰਾ।
ਆਹ ਮਾੜੀ ਗੱਲ।
ਇਹ ਤਾਂ ਮਾੜੀ ਗੱਲ ਹੈ ਯਾਰ, ਬਹੁਤ ਮਾੜੀ ਗੱਲ ਹੈ।
ਅਸੀਂ ਤੜਕੇ ਦੀ ਜੇ ਤੁਸੀਂ ਸਵੇਰੇ ਹੀ ਕਹਿ ਦਿੰਦੇ ਨਾ ਵੀ ਨਹੀਂ ਚੱਲਣਾ।
Civil surgeon, civil surgeon, civil surgeon ਮੁਰਦਾਬਾਦ, civil surgeon ਮੁਰਦਾਬਾਦ, civil surgeon, civil surgeon ਮੁਰਦਾਬਾਦ, civil surgeon ਮੁਰਦਾਬਾਦ, civil surgeon ਮੁਰਦਾਬਾਦ, civil surgeon ਮੁਰਦਾਬਾਦ, civil surgeon ਮੁਰਦਾਬਾਦ। ਸਾਨੂੰ ਦਵਾਈ ਦਿਓ, ਦਿਓ। ਸਾਡੀ ਐਂਟਰੀ ਪਾਓ, ਇੱਕ ਦਿਨ ਦੀ ਸਾਨੂੰ ਦਵਾਈ ਦਿਓ, ਸਾਡੀ ਐਂਟਰੀ ਪਾਓ। Civil surgeon, civil surgeon, civil surgeon, civil surgeon. ਬੈਠੋ ਇੱਥੇ ਸਾਰੇ ਜਣੇ। ਇੱਥੇ ਕੋਈ ਬੰਦਾ ਮਰ ਜੇ, ਇਹਨਾਂ ਦੀ ਜਵਾਬਦਾਰੀ ਹੋਊਗੀ ਸਿਵਲ ਹਸਪਤਾਲ ਵਾਲਿਆਂ ਦੀ ਬਾਈ, ਠੀਕ ਆ? ਆ ਵੀਡੀਓ ਬਣੀ ਜਾਂਦੀ ਆ। ਕੱਲ੍ਹ ਨੂੰ ਕੋਈ ਦਵਾਈ ਦੀ ਵਜ੍ਹਾ ਨਾਲ ਬੰਦਾ ਮਰ ਜੇ, ਦਵਾਈ ਦੀ ਵਜ੍ਹਾ ਨਾਲ, ਉਹ ਹਸਪਤਾਲ ਵਾਲਿਆਂ ਦੀ ਜਵਾਬਦਾਰੀ ਆ, ਠੀਕ ਆ ਬਾਈ? ਠੀਕ ਆ। ਸਿਵਲ ਸਰਜਨ ਮੁਰਦਾਬਾਦ, ਸਿਵਲ ਸਰਜਨ
ਕੀ ਕੀ ਪ੍ਰੋਬਲਮ ਹੋਈ ਅੱਜ ਇੱਥੇ ਕਾਹਤੋਂ?
ਪ੍ਰੋਬਲਮ ਬਾਈ ਜੀ, ਗਿਆਰਾਂ ਵਜੇ ਦੇ ਆ ਕੇ ਲਾਈਨ 'ਚ ਖੜੇ ਹੋਏ ਆ। ਇਹ ਕਹਿੰਦੇ ਸਾਡੀ ਸਾਈਡ ਬੰਦ ਆ। ਸਾਈਡ ਬੰਦ ਅਸੀਂ ਮੰਨ ਲੈਨੇ ਬੰਦ ਆ, ਪਰ ਸਾਨੂੰ ਟਾਈਮ ਨਾਲ ਦੱਸ ਦਿੰਦੇ ਬਈ, ਆਪਦਾ ਅਗਲਾ ਟਿਕਾਣੇ ਜਾ ਵੜਦਾ। ਹੁਣ ਇਹ ਦੋ ਵਜੇ ਜਾ ਕੇ ਕਹੀ ਜਾਂਦੇ, ਦੋ ਵਜੇ ਕਿੱਥੇ ਜਾਵਾਂਗੇ? ਦੋ ਵਜੇ ਕਿੱਥੇ ਜਾਵਾਂਗੇ ਦੱਸੋ? ਠੀਕ ਆ, ਸਾਰੇ ਬੰਦੇ ਦਿਹਾੜੀ ਵਾਲੇ ਆ।
ਅੱ- ਅੱਗੇ
ਹਾਂ, ਅੱਧੇ ਅੱਧੇ ਬੰਦਿਆਂ ਨੂੰ ਦਵਾਈ ਦੇ ਵੀ ਦਿੱਤੀ, ਅੱਧੇ ਬੰਦੇ ਦਵਾਈ ਲੈ ਕੇ ਗਏ ਵੀ ਆ। ਹੁਣ ਦੋ ਵਜੇ ਕਹਿੰਦੇ ਸਾਈਡ ਜਮਾ ਬੰਦ ਹੋ ਗਈ।
ਅੱਗੇ ਕਿੰਨੇ ਦਿਨਾਂ ਦੀਆਂ ਛੁੱਟੀਆਂ ਵੀਰੇ?
ਹਾਂਜੀ, ਅੱਗੇ ਦੋ ਛੁੱਟੀਆਂ ਬਾਈ ਜੀ, ਦੋ ਛੁੱਟੀਆਂ ਤੇ ਐ ਤਾਂ ਬੁਰਾ ਹਾਲ ਹੋ ਜਾਊਗਾ।
ਛੁੱਟੀਆਂ ਕਿੰਨੇ ਦਿਨਾਂ ਦੀਆਂ, ਕਿੰਨੇ ਦਿਨ ਪ੍ਰੋਬਲਮ ਚੱਲਣ ਵਾਲੀ? ਹਾਂਜੀ ਹਾਂਜੀ।
ਭਾਈ ਇਹ ਦਿਹਾੜੀ ਦਿਹਾੜੀ ਮਾਰ ਕੇ ਆਏ ਆ।
ਸਿਵਲ ਸਰਜਨ ਮੁਰਦਾਬਾਦ, ਸਿਵਲ ਸਰਜਨ ਸਿਵਲ ਸਰਜਨ।
ਕਿੱਥੋਂ ਦੀ ਆ, ਕਿੱਥੋਂ ਦੀ? ਕਿਹੜੇ ਹਸਪਤਾਲ ਦੀ ਗੱਲ ਆ, ਕਿਹੜੇ ਹਸਪਤਾਲ ਦੀ ਨਾਂ ਦੱਸੋ ਮਾੜਾ।
ਇਹ ਸਿਵਲ ਹਸਪਤਾਲ ਫਰੀਦਕੋਟ।
ਠੀਕ ਆ।
ਜਿਹੜੇ ਮਾਰਦੇ।